ਪੰਜਾਬ ਭਰ ਵਿੱਚ ਆਈ ਤੇਜ਼ ਤੂਫਾਨ ਤੇ ਹਨੇਰੀ ਨੇ ਜਿੱਥੇ ਕਈ ਥਾਵਾਂ ਤੇ ਨੁਕਸਾਨ ਦੇਖਣ ਨੂੰ ਮਿਲਿਆ। ਜੇ ਗੱਲ ਕਰੀਏ ਕੱਲ ਦੇਰ ਰਾਤ Barnala ਦੇ ਟਰਾਈਡੈਂਟ ਫੈਕਟਰੀ ਧੌਲਾ ਦੇ ਵਿੱਚ ਜਿੱਥੇ ਰਾਤ ਅੱਗ ਲੱਗੀ, ਭਿਆਨਕ ਅੱਗ ਲੱਗੀ, ਇਸ ਨੂੰ ਲੈ ਕੇ ਬਹੁਤ ਚਰਚਾਵਾਂ ਆਈਆਂ ਕਿ ਵੱਖ-ਵੱਖ ਅਫਵਾਹਾਂ ਵੀ ਚੱਲ ਰਹੀਆਂ ਸੀ ਕਿ ਜਾਨੀ ਨੁਕਸਾਨ, ਪਰ ਦੱਸਣਾ ਚਾਹਾਂਗੇ ਅੱਗ ਤੇ ਕਾਬੂ ਪਾ ਲਿਆ ਗਿਆ, ਤੇ ਹਲਕੀ ਹੁਲਕੀ ਅੱਗ ਰਹਿ ਗਈ ਹੈ। ਜਿਹੜੇ ਟ- ਟਰਾਈਡੈਂਟ ਫੈਕਟਰੀ ਧੌਲਾ ਜਿੱਥੇ ਤੇ ਇਹ ਪੇਪਰ ਪਲਾਂਟ ਇੱਥੇ ਲੱਗਿਆ ਹੋਇਆ, ਜਿਹੜੇ ਫੂਸਾ ਪੇਪਰ ਬਣਾਉਣ ਦੇ ਕੰਮ ਆਉਂਦਾ, ਇੱਥੇ ਜਿਹੜਾ ਸਟਾਕ ਕੀਤਾ ਗਿਆ ਸੀ ਉੱਥੇ ਕੱਲ ਤੇਜ਼ ਤੂਫਾਨ ਦੇ ਬਾਅਦ ਅੱਗ ਲੱਗਿਆ। ਅੱਗ ਲੱਗਣ ਦਾ ਕਾਰਨ ਹਜੇ ਪਤਾ ਨਹੀਂ ਚੱਲਿਆ, ਪਰ ਦੱਸਣਾ ਚਾਹਾਂਗੇ ਅੱਗ ਦੇ ਕਾਬੂ ਪਾ ਲਿਆ ਗਿਆ ਤੇ ਤੇ ਵੱਖ-ਵੱਖ ਜ਼ਿਲ੍ਹਿਆਂ ਚੋਂ ਇੱਥੇ ਫਾਇਰ ਬ੍ਰਿਗੇਡ ਦੀ ਗੱਡੀਆਂ ਲਿਆਂਦੀਆਂ ਹੈਗੀਆਂ। ਉੱਨੀ ਦੇ ਕਰੀਬ ਵੱਖ Barnala ਸਮੇਤ ਉੱਨੀ ਜ਼ਿਲ੍ਹਿਆਂ ਚੋਂ ਇੱਥੇ ਗੱਡੀਆਂ ਆਈਆਂ ਹੈਗੀਆਂ, Barnala, ਲੁਧਿਆਣਾ, ਬਠਿੰਡਾ, ਰਾਜਪੁਰਾ, ਪਟਿਆਲਾ। ਤੇ ਜੇ ਦੱਸਣਾ ਚਾਹਾਂਗੇ ਅੰਦਰ ਜੇਸੀਬੀਆਂ ਮੰਗਾ ਕੇ ਮਸ਼ੀਨਾਂ ਨਾਲ ਹੁਣ ਉੱਥੇ ਜਿਹੜੀ ਉਹ ਜਿਹੜੇ ਢੇਰੀਆਂ ਨੇ ਉਹਨੂੰ ਖੰਡਾਇਆ ਜਾ ਰਿਹਾ ਤੇ ਪਾਣੀ ਵੀ ਪਾਇਆ ਜਾ ਰਿਹਾ। ਅੱਗ ਦੇ ਜ਼ਿਆਦਾਤਰ ਕਾਬੂ ਪਾ ਲਿਆ ਗਿਆ, ਪਰ ਹਜੇ ਵੀ ਕੰਮ ਜਾਰੀ ਹੈ। ਤੇ ਵੱਡੀ ਗੱਲ ਇਹ ਹੈ ਕਿ ਜਿਹੜੀ ਇਹ ਘਟਨਾ ਜਿਹੜੀ ਵਾਪਰੀ ਹੈ, ਇਸ ਨੇ ਇਹ ਪੇਪਰ ਮਿਲ ਸੀ, ਇੱਥੇ ਟਾਵਲ ਮਿਲ ਸੀ, ਪਲਾਂਟ ਸੀ, ਨਾਲ ਨਾਲ ਕੈਮੀਕਲ ਪਲਾਂਟ ਸੀ। ਵੱਡੀ ਘਟਨਾ ਹੋਣ ਤੋਂ ਬਚਾਅ ਰਹਿ ਗਿਆ, ਪਰ ਰਾਤ ਦੀ ਪਰ ਇੱਥੇ ਜਿਹੜਾ ਕੰਮ ਲਗਾਤਾਰ ਜਾਰੀ ਹੈ। ਪਰ ਹੁਣ ਦੱਸਣਾ ਚਾਹਾਂਗੇ ਜਿਹੜੀ ਮੱਡੀ ਅੱਗ 'ਤੇ ਕਾਬੂ ਪਾ ਲਿਆ ਗਿਆ ਹੈ ਤੇ ਜਿਹੜਾ ਜਾਨੀ ਨੁਕਸਾਨ ਤੋਂ ਬਚਾਅ ਹੋਇਆ। ਜਿਹੜੀ ਅਫਵਾਹਾਂ ਚੱਲ ਰਹੀਆਂ ਸੀ ਕੋਈ ਨੁਕਸਾਨ ਹੋਇਆ, ਪਰ ਇਹੋ ਜਿਹਾ ਕੋਈ ਅਫਵਾਹ ਨੁਕਸਾਨ ਨਹੀਂ ਹੋਇਆ। ਪਰ ਜੋ ਨੁਕਸਾਨ ਹੋਇਆ ਉਹ ਹੁਣ ਇਹ ਟਰਾਈਡੈਂਟ ਗਰੁੱਪ ਦੱਸੂਗਾ ਕਿ ਲੱਖਾਂ ਦਾ ਨੁਕਸਾਨ ਹੈ, ਕਰੋੜਾਂ ਦਾ ਨੁਕਸਾਨ ਹੈ। ਜਿਹੜਾ ਜੋ ਜਲ ਕੇ ਰਾਖ ਹੋਇਆ ਇਸ ਨਾਲ ਮਤਲਬ ਕਿ ਜਿਹੜਾ ਉੱਥੇ ਸਟੋਕ ਕੀਤਾ ਹੋਇਆ ਫੂਸਾ ਸੀ ਉਹ ਉਹ ਜਲਿਆ। ਉਹਨਾਂ ਦਾ ਇਹ ਟਰਾਈਡੈਂਟ ਵੱਲੋਂ ਹਜੇ ਹਾਲਾਂਕਿ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ, ਪਰ ਜਿਹੜੇ ਸਾਰੇ ਸੂਤਰਾਂ ਵੱਲੋਂ ਇਹ ਖਬਰ ਹੈ ਕਿ ਇਹ ਅੱਗ ਤੇ ਕਾਬੂ ਪਾ ਲਿਆ ਗਿਆ। Barnala ਤੋਂ ਆਸ਼ੀਸ਼ ਸ਼ਰਮਾ, Punjab Tak.